ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਨਦੀਪ, ਕਦੋਂ ਦੀ ਆਈ ਆ?
ਮੈਂ ਤੇ ਕੱਲ ਸ਼ਾਮੀ ਜੀ ਆਈ ਜੋ।
ਰਹੇਂਗੀ?
ਨਹੀਂ, ਰਹਿਣਾ ਤੇ ਨਹੀਂ ਆ, ਦੋ ਕੁ ਦਿਨ ਹੀ ਰਹਿਣਾ, ਚੱਲ ਜਾਣਾ।
ਨਿਆਣੇ ਲਿਆਈ ਨਾਲ?
ਆਹ ਮੁੰਡਾ ਆਇਆ ਜੋ, ਕੁੜੀ ਘਰ ਆ।
ਹਾਏ, ਕੁੜੀ ਕਿਹਦੇ ਕੋਲ ਆ?
ਕੁੜੀ ਦਾਦੀ ਉਹਦੀ ਕੋ, ਦਾਦੀ ਕਹਿੰਦੀ ਛੱਡ ਜਾ, ਫਿਰ ਮੈਂ ਉਹ ਵੀ ਕੱਲੀ ਨਹੀਂ, ਮੇਰਾ ਜੀਅ ਨੀ ਲੱਗਦਾ।
ਨੀ ਮਨਦੀਪ, ਵਾਹਵਾ ਸੱਸ ਤੇਰੀ ਪਿਆਰ ਕਰਦੀ ਆ।
ਬੜਾ ਚਾਚੀ ਬਥੇਰਾ ਕਰਦੀ, ਕੁੜੀ ਨਾਲ ਬਥੇਰਾ ਕਰਦੀ, ਮੇਰੇ ਨਾਲ ਵੀ।
ਚਲੋ ਠੀਕ।
ਮੈਡਮ ਜੀ, ਇੱਧਰ ਆਓ। ਆ ਨਾ ਡਰੈਸ ਲਾ ਲਓ। ਹੁਣ ਮੈਨੂੰ ਪਤਾ ਵਾ ਤੁਹਾਨੂੰ ਵੀ ਕਿ ਹੁਣ ਮੈਂ ਤੁਹਾਨੂੰ ਕੋਈ ਕੰਮ ਨਹੀਂ ਦੱਸ ਸਕਦੀ ਜਿੰਨਾ ਚਿਰ ਪਵਨ ਇੱਥੇ ਆ, ਪਰ ਬਾਅਦ ਵਿੱਚ ਸਾਰੇ ਕੰਮ ਕਰਨੇ ਆ।
ਦਾਦੀ, ਮੈਂ ਭੂਈ ਨਾਲ ਜਾਣਾ ਹੈ।
ਆ ਜਿਹੜੇ ਕੰਮ ਆ ਸਾਰੇ ਕਿੰਨੇ ਕਰਨੇ ਆ? ਜੇ ਤੂੰ ਭੂਈ ਨਾ ਜਾਣਾ ਤੇ ਜੇ ਭੂਈ ਨਾ ਜਾਣਾ, ਕਿਉਂਕਿ ਹੁਣ ਮੈਂ ਡੱਕ ਨਹੀਂ ਸਕਦੀ ਤੈਨੂੰ। ਜੇ ਤੇਰੀ ਭੂਈ ਨੇ ਮੈਨੂੰ ਇੰਨੀ ਗੱਲ ਕਹਿਤੀ, ਆਪਣੀ ਮਾਂ ਨੂੰ ਫੋਨ ਕਰਕੇ ਉਹਨੂੰ ਸੱਦ ਲਾ, ਉਹ ਆ ਜਾਂਦੀ ਆ ਤੇ ਫਿਰ ਤੂੰ ਭੂਈ ਨਾਲ ਚੱਲ ਜਾ। ਚੱਲ ਜਾ ਕੇ ਪਹਿਲਾਂ ਆਪਣੀ ਮਾਂ ਨੂੰ ਫੋਨ ਕਰਕੇ ਆ।
ਠੀਕ ਹੈ, ਚੱਲ ਸ਼ੁਕਰ ਆ ਭੈਣਾ, ਅੱਗੇ ਤੇ ਤੂੰ ਜਿੱਥੇ ਗਈ ਹਾਂ ਬੜੀ ਔਖੀ ਹਾਂ।
ਆ ਚਲੋ, ਜੋ ਵੀ ਕਰਮਾਂ ਚ ਹੀ ਮੇਰੇ।
ਆਹੋ, ਨਹੀਂ ਇਹ ਤੇ ਗੱਲ ਠੀਕ ਆ ਤੇਰੀ।
ਹਾਂ।
ਚੱਲ ਮੈਂ ਕੱਲ ਸ਼ਾਮ ਨੂੰ ਆਉਂਗੀ ਤੇਰੇ ਕੋਲ ਜਦੋਂ ਰਹਿਣਾ ਤੇ।
ਤੇ ਮੈਂ ਆਉਂਗੀ ਸ਼ਾਮਾਂ ਨੂੰ, ਜੇ ਠੰਡਾ ਹੁੰਦਾ ਨਾ ਫਿਰ ਚਾਚੀ ਆਉਂਗੀ ਮੈਂ।
ਚੱਲ ਠੀਕ ਹੈ, ਤੂੰ ਆਵੀਂ।
ਨਾਲੇ ਮੇਰਾ ਫੋਨ ਹੀ ਆ ਗਿਆ ਘਰੋਂ।
ਚੱਲ ਸੁਣ ਲੈ।
ਹਾਂ, ਹੈਲੋ।
ਹੈਲੋ ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਮੈਂ ਠੀਕ ਆ।
ਕੀ ਕਰਨ ਡਿਆ?
ਮੈਂ ਕੁਝ ਵੀ ਨਹੀਂ, ਭੂਈ ਆਏ ਸੀ, ਮੇਰਾ ਸੂਟ ਸੀ ਕੇ ਲਿਆਏ ਸੀ।
ਅੱਛਾ, ਪਵਨ ਭੂਈ ਆਈ ਆ?
ਹਾਂਜੀ।
ਅੱਛਾ ਅੱਛਾ।
ਦਾਦੀ ਮੇਰੇ ਕੋਲ ਬੜਾ ਕੰਮ ਕਰਾਉਂਦੇ ਆ।
ਕੋਈ ਨੀ ਪੁੱਤ, ਫੇਰ ਕੀ, ਕੰਮ ਕਰ ਲਈ ਅਸੀਂ ਦਾਦੀ ਨੇ ਰੱਖਿਆ ਸੀ, ਫੇਰ ਕੀ ਹੋ ਗਿਆ? ਕੀ?
ਮੰਮਾ, ਮੈਂ ਨਾ ਭੂਈ ਨਾਲ ਚੱਲ ਜਾਣਾ ਹੈ।
ਭੂਈ ਨਾ ਜਾਣਾ ਤੂੰ?
ਹਾਂਜੀ।
ਤੇ ਦਾਦੀ ਕੀ ਆਂਦੀ?
ਦਾਦੀ ਨੂੰ ਅਜੇ ਪੁੱਛਿਆ ਨਹੀਂ ਆ।
ਪੁੱਤ, ਦਾਦੀ ਨੂੰ ਪੁੱਛ ਲੈ ਫੇਰ ਜਾਈ।
ਠੀਕ ਆ। ਮੰਮਾ, ਦਾਦੀ ਨਾ ਇੱਕ ਦਾਦੀ ਨੇ ਮੈਨੂੰ ਘੱਲਿਆ ਨਹੀਂ ਤੇ ਦਾਦੀ ਭੂਈ ਨੂੰ ਆਂਦੇ ਆ ਕਿ ਇਹਦੀ ਮਾਂ ਨਹੀਂ ਲੈ ਕੇ ਗਈ।
ਕੋਈ ਨੀ ਪੁੱਤ, ਏਦਾਂ ਦੀਆਂ ਗੱਲਾਂ ਨੀ ਕਰੀਦੀਆਂ ਹੁੰਦੀਆਂ, ਤੂੰ ਮੇਰਾ ਸਿਆਣਾ ਪੁੱਤ ਆ ਨਾ। ਅਵਲ ਤੇ ਮੈਂ ਆ ਹੀ ਜਾਨੀ ਹੋਰ ਘੜੀ ਤੱਕ, ਸ਼ਾਮਾਂ ਨੂੰ ਅੱਜ ਆ ਹੀ ਜਾਨੀ।
ਤੁਸੀਂ ਆ ਜਾਓ, ਦਾਦੀ ਮੇਰੇ ਕੋਲ ਕੰਮ ਵੀ ਕਰਾਉਂਦੇ ਆ ਤੇ ਮਾਰਦੇ ਵੀ ਆ।
ਕੋਈ ਨੀ ਪੁੱਤ, ਏਦਾਂ ਨੀ ਕਰੀਦਾ ਹੁੰਦਾ, ਮੈਂ ਆਪੇ ਆ ਜਾਨੀ ਸ਼ਾਮਾਂ ਨੂੰ।
ਮੰਮਾ, ਮੇਰਾ ਹੱਥ ਸੜ ਗਿਆ ਹੈ।
ਹੱਥ ਕਿੱਦਾਂ ਸੜ ਗਿਆ ਪੁੱਤ?
ਚਾਹ ਵਾਲੇ ਪਤੀਲੇ ਨਾਲ ਲੱਗ ਗਿਆ ਸੀ ਕੱਲ।
ਹਾਏ ਪੁੱਤ, ਤੂੰ ਕਿਉਂ ਚਾਹ ਬਣਾਉਂਦੀ ਆ?
ਦਾਦੀ ਨੇ ਕਿਹਾ ਸੀ।
ਚੱਲ ਕੋਈ ਨੀ ਪੁੱਤ, ਮੈਂ ਅੱਜ ਹੀ ਸ਼ਾਮਾਂ ਨੂੰ ਆ ਜਾਣਾ ਵਾ।
ਠੀਕ ਹੈ।
ਹਾਂ ਚੱਲ ਮੇਰਾ ਪੁੱਤ, ਚੰਗਾ ਫਿਰ ਤੂੰ ਚੱਲ ਜਾ ਭੂਈ ਨਾ, ਫਿਰ ਮੈਂ ਸ਼ਾਮਾਂ ਨੂੰ ਆ ਜਾਊਂਗੀ।
ਠੀਕ ਹੈ।
ਵੇਖ ਲਾ ਮਾਤਾ ਕਿੱਡੀ ਹੈਗੀ, ਮਗਰੋਂ ਕੁੜੀ ਕੋ ਕੀ ਪਤਾ ਕਿੰਨਾ ਕੁ ਕੰਮ ਕਰਾਉਂਦੀ ਜਿਹੜਾ ਹੱਥ ਸੜ ਗਿਆ। ਮੈਂ ਭਾਬੀ ਨੂੰ ਕਹਿਣ ਲੱਗੀ ਮੈਂ ਚੱਲ ਜਾਣਾ ਵਾ, ਜੇ ਅਰਮਾਨ ਨੇ ਬਹੁਤ ਜਿੱਦ ਕੀਤੀ ਉਹਨੂੰ ਛੱਡ ਜਾਨੀ ਆ।
ਭੂਈ ਨਾ ਜਾਣਾ। ਇੱਕ ਤੇ ਮੇਰੀ ਕੁੜੀ ਨਹੀਂ ਚੰਗੀ, ਜੇ ਮੇਰੀ ਕੁੜੀ ਸਵਾਦੀ ਹੋਵੇ ਤੇ ਘਾਟਾ ਕਾਹਦਾ? ਨਾ ਮੈਂ ਆਪਣੀ ਕੁੜੀ ਸਾਹਮਣੇ ਕੋਈ ਗੱਲ ਕਰ ਹੀ ਸਕਦੀ ਆ। ਲੋਕਾਂ ਦੇ ਨਿਆਣੇ ਆ ਕਿਤੇ ਮਾਵਾਂ ਵੱਲ ਦੇ ਹੁੰਦੇ ਆ। ਹਾਂਜੀ।
ਦਾਦੀ, ਮੰਮਾ ਕਹਿੰਦੇ ਮੈਂ ਸ਼ਾਮਾਂ ਨੂੰ ਆ ਜਾਣਾ ਹੈ।
ਚੱਲ ਠੀਕ ਆ, ਕਰ ਲਾ ਆਪਣੀ ਤਿਆਰੀ, ਚੱਲ ਜਾ। ਮਾਵਾਂ ਧੀਆਂ ਫਿਰਨ ਨੂੰ ਤਿਆਰ ਰਹਿੰਦੀਆਂ ਆ, ਕਦੀ ਮਾਂ ਦੀ ਵਾਰੀ, ਕਦੀ ਧੀ ਦੀ ਵਾਰੀ। ਕੋਈ ਨੀ, ਮੈਂ ਵੀ 4 ਦਿਨ ਆਪਣੇ ਪੇਕੇ ਲਾ ਕੇ ਆਉਣੇ ਆ। ਆਹ ਕਰਦੀਆਂ ਫਿਰਨ ਆਪੇ। ਇੱਕਦਮ ਤੇਰੇ ਬੱਤੀ ਵਾਲਿਆਂ ਨੇ ਅੱਜ ਬੱਤੀ ਬੰਦ ਕੀਤੀ ਆ।
ਮੰਨੂ, ਆ ਚਲੀਏ। ਮੰਨੂ, ਹਜੇ ਤੇ ਮਾਂ ਨੂੰ ਪਾਪਾ ਨੂੰ ਵੇਖਣਾ ਪੈਣਾ ਚੜਾਵੇ।
ਆ ਕੀ ਕੀਤਾ ਈ?
ਕੋਈ ਨੀ ਮੰਮੀ, ਗਰਮੀ ਬੜੀ, ਵਾਲ ਤਾਂ ਹੁਣ ਨਾ ਲੱਗਦੀ, ਕੋਈ ਗੱਲ ਨਹੀਂ।
ਇਹਦੀ ਅੱਗੇ ਮੈਂ ਤੈਨੂੰ ਹੁਣ ਕੀ ਆਖਾਂ।
ਚੱਲ ਕੋਈ ਗੱਲ ਨਹੀਂ, ਏਦਾਂ ਨਾ ਨਿਆਣੀ ਨੂੰ ਕਿਹਾ ਕਰ। ਚੱਲ ਦਾਦੀ ਨੂੰ ਜੱਫੀ ਪਾ ਚੱਲੀਏ। ਚੰਗਾ ਮੰਮੀ।
ਚੰਗਾ ਪੁੱਤ।
ਵੇਖਾਂ ਵੀ ਜੇ ਵੀਰ ਆ ਗਿਆ ਉੱਥੇ, ਮੇਰੇ ਨਾਲ ਨਹੀਂ ਜਾਣਾ।
ਆਓ ਆ ਹੀ ਗਿਆ ਈ ਹਰਦੀਪ।
ਚਲ ਆ ਜਾ, ਆ ਜਾ ਭੈਣ।
ਚੱਲ ਚੰਗਾ ਵੀਰ।
ਰਿਸ਼ਤਾ ਵਾ ਖਲੋਤਾ ਈ। ਤੂੰ ਭੂਆ ਨੂੰ ਸਤਾਈ ਨਾ ਪੁੱਤ।
ਚੰਗਾ ਫਿਰ। ਨਹੀਂ ਸਤਾਉਂਦੀ। ਚੰਗਾ ਮੰਮੀ, ਬਾਏ।
ਚਲ ਜਾਓ ਜਾਓ।
ਚਲਾ।
ਜਾ ਕੇ ਨਾ ਫੋਨ ਕਰਦੀ।
ਹਾਂ ਹਾਂ, ਪਹੁੰਚ ਕੇ ਕਰ ਦਾਂਗੇ।
ਵਿਹਲੇ ਹੋਏ ਕੰਮ ਕਰਕੇ। ਫੋਨ ਕਿਹਦਾ ਆਉਣ ਡਿਆ ਪਿਆ ਈ? ਹੈਲੋ, ਹਾਂਜੀ ਹਰਦੀਪ ਆ? ਹਾਂ, ਚੱਲ ਤੂੰ ਆ ਜਾ, ਮੈਂ ਬਣਾ ਦਿੰਦੀ ਪਾਣੀ, ਆ ਜਾ। ਚੱਲ ਠੀਕ ਆ, ਚੰਗਾ। ਮੈਂ ਮਸਾਂ ਵਿਹਲੀ ਹੋਈ ਹਾਂ, ਹੁਣ ਮੈਨੂੰ ਜੀ ਪਾਣੀ ਸਾਨੂੰ ਬਣਾ ਦਿਓ। ਆਵੇ ਤੇ ਕਮ ਸੇ ਕਮ ਮੇਰਾ ਆਹ ਕੰਮ ਤਾਂ ਹਟੇ, ਮੈਂ ਅਰਮਾਨ ਨਾਲ ਵਿਹਲੀ ਰਿਹਾ ਕਰੂ। ਗਰਮੀ ਪਤਾ ਕਿੰਨੀ ਲੱਗਦੀ ਆ। ਆਖ ਤੇ ਮੈਂ ਦਿੰਨੀ ਆ, ਪਰ ਮੈਂ ਆਪਣਾ ਰੋਬ ਥੋੜੀ ਛੱਡਣਾ ਵਾ। ਸਾਨ ਕਰਨਾ ਉਹਨੇ ਆ ਕੇ। ਮੈਂ ਕਿਹਾ ਹੁਣ ਕਿਹਦਾ ਫੋਨ ਆ ਗਿਆ ਈ? ਹੈਲੋ, ਹਾਂ ਮਨਦੀਪ ਆ? ਇਹ ਕਿਹਦੇ ਫੋਨ ਤੋਂ ਡਈ ਆ ਕਰਨ? ਅੱਛਾ, ਤੇ ਜੇ ਆ ਗਈ ਆ ਤੇ ਫਿਰ ਗਾੜੀ ਵੀ ਆ ਜਾ, ਹੈ ਨਹੀਂ ਮੁੰਡੇ ਘਰ, ਕਿਤੇ ਨੀ ਧੁੱਪ ਹੈਗੀ, ਖੁਰ ਨਹੀਂ ਚੱਲੀ ਤੂੰ, ਆ ਜਾ ਹੁਣ। ਕਿੰਨਾ ਕੁ ਅੱਡਾ ਵਾ ਕਿ ਜਿਹੜਾ ਤੇਰੇ ਕੋਲ ਤੁਰ ਕੇ ਨਹੀਂ ਆਇਆ ਜਾਣਾ? ਚੱਲ ਠੀਕ ਆ। ਤੈਨੂੰ ਹੁਣ ਮਹਾਰਾਣੀ ਨੂੰ ਲੈਣ ਆਵੇ ਨਾ ਕੋਈ ਨਿਆਣਾ ਬਾਹਰੋਂ ਖਪਦਾ ਆਉਣਾ, ਤੇ ਹੁਣ ਤੈਨੂੰ ਲੈਣ ਸਰਦਾਰਨੀ ਨੂੰ ਚੱਲ ਜੇ।
ਨਾ ਹਰਦੀਪ ਨਾ ਕਿਤੇ ਆ ਜੇ ਓਨੇ ਚਿਰ ਤੱਕ, ਮੈਂ ਤਾਂ ਨਹੀਂ ਦੱਸਣਾ ਹਰਦੀਪ ਨੂੰ। ਹਾਏ ਹਾਏ, ਆਹ ਕਿਸ ਤਰ੍ਹਾਂ ਦਾ ਰੰਗ ਆ? ਸਾਡੇ ਵਾਰੇ ਪਾਰੇ ਦਾ ਮਤਲਬ ਲਾਲ ਜਿਹੀਆਂ ਹੁੰਦੀਆਂ ਸੀ, ਆਹ ਕੀ ਹਰੀ ਜੀ ਆ? ਪਤਾ ਨਹੀਂ ਕਿਹੋ ਜਿਹੀਆਂ ਨਵੀਆਂ ਨਵੀਆਂ ਸਗਾਤਾਂ ਲਿਆਉਂਦੀ ਰਹਿੰਦੀ ਆ। ਚੱਲ ਪਾਣੀ ਤੇ ਗਿਆ ਬਣ, ਹੁਣ ਆਉਂਦਾ ਵਾ ਤੇ ਫਿਰ ਮੈਂ ਉਹਦੇ ਵਾਸਤੇ ਲੈ ਜਾਂਦੀ ਆ, ਇੱਥੇ ਰੱਖ ਦਿੰਦੀ ਆ।
ਅੱਜ ਮੰਮੀ ਬੜੀ ਫੇਰ ਗਰਮੀ ਬਾਹਰ।
ਗਰਮੀ ਤੇ ਪੁੱਤ ਹੈਗੀ ਆ, ਮੈਂ ਤੇ ਆਪ ਜਦੋਂ ਦੀ ਪਵਨ ਨੂੰ ਤੋਰ ਕੇ ਤੇ ਹਿਸਾਬ ਲਾ ਲਾ ਉਦੋਂ ਦੀ ਲੱਗੀ ਆ ਕੰਮ ਤੇ, ਤੇ ਹੁਣ ਵਿਹਲੀ ਹੋਈ, ਨਹਾਤਾ ਮੇਰੇ ਕੋਲ ਅਜੇ ਵੀ ਨਹੀਂ ਗਿਆ।
ਮੈਂ ਫੋਨ ਕੀਤਾ ਸੀ।
ਆਹੋ, ਮੈਂ ਤਾਂ ਉਸੇ ਵੇਲੇ ਪੁੱਤ ਪਾਣੀ ਮੈਂ ਨਹਾਉਣ ਚੱਲੀ ਤੇ ਮੈਂ ਨਹਾਉਣ ਵੀ ਨਾ ਗਈ। ਮੈਂ ਕਿਹਾ ਤੂੰ ਪਾਣੀ ਪੀਣਾ ਆ ਕੇ।
ਚਲੋ ਠੀਕ ਹੈ, ਤੇ ਆ ਮਸ਼ੀਨ ਚੁੱਕ ਲੈਣੀ ਸੀ।
ਇਹ ਮਸ਼ੀਨ ਪੁੱਤ ਥੋੜੀ ਜਿਹੀ ਖਰਾਬ ਸੀ ਤੇ ਇਹਦੇ ਪੈਰ ਸਹੀ ਕਰਵਾਏ ਆ, ਆਇਆ ਸੀ ਮਿਸਤਰੀ ਉਹਦੇ ਕੋਲੋਂ, ਤੇ ਫਿਰ ਮੇਰੇ ਕੋਲ ਤੇ ਚੁੱਕ ਕੇ ਰੱਖੀ ਨੀ ਜਾਣੀ।
ਚੱਲ ਠੀਕ,
ਪਾਣੀ ਪੀ ਲੈ ਤੇ ਤੂੰ ਇਹਨੂੰ ਚੁੱਕ ਕੇ ਰੱਖ ਦੇ।
ਚੱਲ ਲਿਆਓ ਪਾਣੀ, ਚੁੱਕ ਕੇ ਰੱਖਦਾ। ਰੱਬ ਨੇ ਵੀ ਪਤਾ ਨਹੀਂ ਕੀ ਕਰਨਾ, ਕਿੰਨੀ ਗਰਮੀ ਕਰ ਛੱਡੀ, ਰੋਜ਼ ਹਨੇਰਾ ਆ ਜਾਂਦਾ ਈ। ਮਨਦੀਪ ਦਾ ਆਇਆ ਕੋਈ ਫੋਨ ਕਿ ਨਹੀਂ?
ਨਾ, ਕੋਈ ਫੋਨ ਨਹੀਂ ਆਇਆ ਜਿੱਦਣ ਦੀ ਗਈ ਹੈ। ਤੈਨੂੰ ਵੀ ਨਹੀਂ ਆਇਆ ਕੋਈ ਉਦਣ ਦਾ?
ਮੈਨੂੰ ਵੀ ਨਹੀਂ ਆਇਆ।
ਚੱਲ ਕੋਈ ਗੱਲ ਨਹੀਂ,
ਉਧਰੋਂ ਆਂਦੀ ਸੀ ਮੈਂ ਆਉਣੇ ਨਾਲ, ਮੈਂ ਕਿਹਾ ਗਰਮੀ ਬੜੀ ਹੈ, ਜਾ ਕੇ ਲੈ ਆਉਂਦੇ ਨੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪੇ ਆ ਜਾਊਗੀ ਜਿੱਦਣ ਆਉਣਾ ਹੋਊਗਾ। ਕੋਈ ਨਹੀਂ, ਗਈ ਆ 2-4 ਦਿਨ। ਚੰਗਾ ਬਣਿਆ ਵਾ।
ਵਧੀਆ। ਇੰਨੀ ਗਰਮੀ ਚ ਆਈ ਆ
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਤੇ ਫੋਨ ਹੀ ਕਰ ਦਿੰਦੀ।
ਫੋਨ ਮੇਰੇ ਕੋਲ ਕਿਹੜਾ ਫੋਨ ਸੀ ਜਿਹੜਾ ਮੈਂ ਕਰ ਦੇਣਾ ਸੀ।
ਤੇ ਉੱਥੋਂ ਅੱਡੇ 'ਚ ਇੰਨੇ ਬੰਦੇ ਖਲੋਤੇ ਹੁੰਦੇ, ਕਹਿੰਦੇ ਵੀਰ ਜੀ ਨੰਬਰ ਲਾ ਦੇ, ਨੰਬਰ ਲਾ ਦੇਣਾ।
ਮੈਂ ਹੁਣ ਮੈਂ ਕਿਹਾ ਤੁਰ ਕੇ ਚੱਲ ਜਾਂਦੀ, ਮੈਂ ਕਿਸੇ ਕੋ ਕਿੱਥੋਂ ਨੰਬਰ ਫੋਨ ਮੰਗਦੀ ਰਾ। ਗਰਮੀ ਬੜੀ ਅੱਜ ਤੇ ਕੋਈ ਹਾਲ ਨਹੀਂ।
ਹੱਦ ਹੋਈ ਤੁਹਾਡੀ, ਗਰਮੀ ਕਰਕੇ ਕਹਿੰਦੇ।
ਚਲੋ।
ਅਰਮਾਨ ਨੂੰ ਕਿਉਂ ਨਹੀਂ ਲੈ ਕੇ ਆਈ?
ਅਰਮਾਨ ਨਾਲ ਮੇਰੇ ਸਵੇਰੇ ਤੁਰੀ ਆ ਤੇ ਰੋਈ ਜਾਂਦਾ ਸੀ, ਕਹਿੰਦਾ ਸੀ ਮੈਂ ਰਹਿਣਾ ਵਾ, ਤੇ ਉਹਦਾ ਮਾਮਾ ਤਾਂ ਚਲ 2 ਦਿਨ ਰਹਿਣ ਦੇ, ਮੈਂ ਛੱਡ ਆਊਂਗਾ।
ਅੱਛਾ। ਪਰ ਮੁੰਡੇ ਨੂੰ ਤੂੰ ਲੈ ਕੇ ਆਉਣਾ, ਜਿੰਨੀ ਗਰਮੀ ਪੈਣੀ ਬਿਮਾਰ ਹੋ ਜਾਣਾ ਉਹਨੇ।
ਫਿਰ ਕੀ ਹੋਇਆ ਵੇ, ਨਾਨਕੇ ਆ, ਚੱਲ ਰਹਿ ਪਿਆ ਤੇ ਹੈਂ। ਉਹ ਨਾਨਕੇ ਜਿਹੜੇ ਆ ਉਹ ਰੱਖਣਗੇ ਨਾ ਉਹਨੂੰ ਚੱਜ ਦੇ ਨਾਲ, ਉਹ ਸਾਡੇ ਨਾਲੋਂ ਵਧੀਆ ਰੱਖਣਗੇ, ਉਹ ਪਿਆਰ ਕਰਦੇ ਆ। ਉਹ ਵੀ 4 ਦਿਨ ਦੋਤੇ ਨੂੰ ਰੱਖ ਕੇ ਵੇਖ ਲੈਣ।
ਮੰਮੀ, ਮੈਂ ਗਰਮੀ ਕਰਕੇ ਡਿਆ।
ਨਹੀਂ, ਕੋਈ ਗੱਲ ਨਹੀਂ ਪੁੱਤ, ਫਿਰ ਕੀ ਆ, ਨਾਨਕਿਆਂ ਦੀਆਂ ਵੀ ਰੀਝਾਂ ਹੁੰਦੀਆਂ ਨੇ।
ਚਲੋ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਫਿਰ ਕੀ ਛੱਡ ਕੇ ਆਈ ਆ। ਆ ਲੈ ਧੀਏ, ਪਾਣੀ ਪੀ, ਆ ਲੈ ਫੜ।